ਰੰਜਿਸ਼ ਕੋਈ ਨਹੀਂ ਆ, ਸਿਰਫ ਲੰਗਰ ਤੋਂ ਹੀ ਸਾਡਾ ਮੁੰਡਾ ਚਾਹ ਤੇ ਵੱਢਿਆ ਗਿਆ ਵੀ ਚਾਹ ਕਿਉਂ ਮੰਗੀ ਗੁਰਦੁਆਰੇ ਆਣ ਕੇ, ਇਹਨੇ ਪਤੀਲੇ ਦੇ ਢੱਕਣ ਨੂੰ ਹੱਥ ਲਾਇਆ ਵਾ, ਇਹ ਇਲਜ਼ਾਮ ਲੱਗਾ। ਨਹੀਂ ਗਿਆ ਤਾਂ ਸੇਵਾ ਕਰਨੀ ਸੀ ਪਰ ਕਰਨ ਦਿੱਤੀ ਨਹੀਂ ਗਈ। ਇਹ Nihang ਸਿੰਘ ਆ।
ਚਾਹ ਮੰਗਣ ਕਿਤੇ ਗਿਆ ਕਹਿੰਦੇ, ਤੇ ਚਾਹ ਉਹਨੇ ਆਖਿਆ ਵਾ ਇਹ ਨਹੀਂ ਬਣੀ, ਤੇ ਇਹਦੇ ਕੁਛ ਟਾਈਮ ਬਹਿ ਗਿਆ ਵਾ, ਬਿਠਾਤਾ ਇਹਨੂੰ। ਫਿਰ ਉਹਨੇ ਆਖਿਆ ਵਾ ਚਾਹ ਬਣੀ ਹੈ ਬਾਬਾ ਜੀ, ਤੇ ਉਦੋਂ ਧੱਕੇ ਧੁੱਕੇ ਦੇ ਤੇ ਆਖ ਵਾਰਦਾਤ ਇਹਨੇ ਕਰ ਦਿੱਤੀ ਮੁੜ ਕੇ।
ਵਿਚਾਰ ਹੈ ਕਿ ਨਿਹੰਗ ਸਿੰਘ ਨੇ ਉਹ ਵੀ ਆਪਣਾ ਬਾਣੇ ਦੇ ਵਿੱਚ ਨੇ।
ਬਾਣੇ ਹੀ ਆ ਜੀ, ਅੰਮ੍ਰਿਤ ਛਕਿਆ, ਗੁਰਦੁਆਰੇ ਦਾ ਪਾਠ ਕਰਦਾ ਵਾ।
ਸੁਣ ਚਾਹ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ, ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ। ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀਆ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮਲਾਜਾ ਕਰਾ ਲਓਗੇ, ਨਾ ਨਿਕਲੇ ਤੇ ਆਖਿਓ ਸਮੈਕ।
ਕਿੰਨੀ ਕੁ ਸੱਟ ਲੱਗੀ ਬੱਚੇ ਦੇ?
ਬੱਚੇ ਦੇ ਤੇ ਸੱਟਾਂ ਆਹ ਅੰਗ ਵੱਡੇ ਸਾਰੇ, ਆਹ ਚੱਪਣੀ ਗੋਡੇ ਦੀ ਜਿਹੜੀ ਇਹ ਸਾਈਡ ਵੱਡੀ ਆ, ਇਹ ਵੀ ਡਾਈ ਆ।
ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਮੰਗਣ ਤੇ ਨਿਹੰਗ ਸਿੰਘ ਨੇ ਨੌਜਵਾਨ ਤੇ ਕੀਤਾ ਕਿਰਪਾਨਾਂ ਦੇ ਨਾਲ ਹਮਲਾ। ਤੁਹਾਨੂੰ ਦੱਸਦੇ ਕਿ ਖਬਰ ਬਾਬਾ ਬਕਾਲਾ ਸਾਹਿਬ ਦੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਦਾ ਲੰਗਰ ਚੱਲਦਾ ਪਿਆ ਸੀ, ਤਾਂ ਇਸੇ ਦੌਰਾਨ ਇੱਕ ਨੌਜਵਾਨ ਚਾਹ ਪੀਣ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦਾ ਹੈ, ਤਾਂ ਜਦੋਂ ਉਹ ਚਾਹ ਮੰਗਦਾ ਹੈ ਤਾਂ ਕਿਸੇ ਗੱਲ ਨੂੰ ਲੈ ਕੇ ਉਸ ਦੀ ਨਿਹੰਗ ਸਿੰਘ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ, ਤਾਂ ਜਿਸ ਤੋਂ ਬਾਅਦ ਨਿਹੰਗ ਸਿੰਘ ਨੂੰ ਗੁੱਸਾ ਆ ਜਾਂਦਾ ਹੈ ਤੇ ਆਪਣੀ ਕਿਰਪਾਨ ਦੇ ਨਾਲ ਉਸ ਤੇ ਹਮਲਾ ਕਰ ਦਿੰਦਾ ਹੈ। ਤਾਂ ਨਿਹੰਗ ਸਿੰਘ ਨੇ ਉਸ ਤੇ ਇੰਨੇ ਵਾਰ ਕੀਤੇ ਕਿਰਪਾਨ ਦੇ ਨਾਲ ਕਿ ਪੂਰੀ ਤਰ੍ਹਾਂ ਵੜ ਦਿੱਤਾ ਉਸ ਨੂੰ। ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ, ਅੰਮ੍ਰਿਤਸਰ ਹਸਪਤਾਲ ਉਸ ਨੂੰ ਰੈਫਰ ਕਰ ਦਿੱਤਾ ਹੈ। ਤਾਂ ਪੁਲਿਸ ਨੇ ਵੀ ਉਸ ਨਿਹੰਗ ਸਿੰਘ ਤੇ ਹੁਣ ਪਰਚਾ ਦਰਜ ਕਰ ਦਿੱਤਾ ਹੈ ਜਿਸ ਨੇ ਹਮਲਾ ਕੀਤਾ ਹੈ ਨੌਜਵਾਨ ਤੇ। ਤਾਂ ਦੱਸਿਆ ਜਾ ਰਿਹਾ ਹੈ ਕਿ ਨਿਹੰਗ ਸਿੰਘ ਅਜੇ ਪੁਲਿਸ ਦੀ ਗ੍ਰਿਫਤ ਤੋਂ ਫਰਾਰ ਹੈ, ਭੱਜਿਆ ਹੈ ਤੇ ਪੁਲਿਸ ਦੇ ਵੱਲੋਂ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਉਸ ਨੂੰ ਫੜਨ ਦੇ ਲਈ, ਨਿਹੰਗ ਸਿੰਘ ਨੂੰ।
ਕੀ ਲੱਗਦਾ, ਕੀ ਰੰਜਿਸ਼ ਕੀ ਹੈ?
ਰੰਜਿਸ਼ ਕੋਈ ਨਹੀਂ ਆ, ਸਿਰਫ ਲੰਗਰ ਤੋਂ ਹੀ ਸਾਡਾ ਮੁੰਡਾ ਚਾਹ ਤੇ ਵੱਢਿਆ ਗਿਆ ਵੀ ਚਾਹ ਕਿਉਂ ਮੰਗੀ ਗੁਰਦੁਆਰੇ ਆਣ ਕੇ, ਇਹਨੇ ਪਤੀਲੇ ਦੇ ਢੱਕਣ ਨੂੰ ਹੱਥ ਲਾਇਆ ਵਾ, ਇਹ ਇਲਜ਼ਾਮ ਲੱਗਾ ਬੱਚੇ ਤੇ।
ਗੁਰਦੁਆਰਾ ਸਾਹਿਬ 'ਚ ਸੇਵਾ ਕਰਦਾ ਹੋ?
ਨਹੀਂ ਗਿਆ ਤਾਂ ਸੇਵਾ ਕਰਨੀ ਸੀ ਪਰ ਕਰਨ ਦਿੱਤੀ ਨਹੀਂ ਗਈ।
ਕਿਹਦੇ ਵੱਲੋਂ ਇਹ ਸਾਰੀ ਦੁਰਘਟਨਾ ਹੋਈ ਆ?
ਇਹ Nihang ਸਿੰਘ ਆ।
ਬਾਣਾ ਪਾਇਆ ਹੋਇਆ?
ਹਾਂ ਹਾਂ, ਬਾਣਾ ਪਾਇਆ।
ਕੀ ਲੱਗਦਾ ਹੈ ਕਿ ਸਿੱਖੀ ਬਾਣੇ ਦੇ ਵਿੱਚ ਅਜਿਹਾ ਕੰਮ ਕਰਨਾ ਜਿਹੜਾ ਸਹੀ ਹੈ?
ਬਹੁਤ ਮਾੜਾ ਹੋ ਰਿਹਾ। ਉੱਥੋਂ ਇੰਨੀਆਂ ਸ਼ਰਾਬ ਦੀਆਂ ਬੋਤਲਾਂ ਨਿਕਲੀਆਂ। ਪਹਿਲਾਂ ਗੁਰੂ ਗ੍ਰੰਥ ਸਾਹਿਬ ਸਾੜਿਆ, ਕਹਤਾ ਅੱਗ ਲੱਗ ਗਈ। ਵੇਖੋ ਭਾਜੀ, ਹੋਰ ਵੀ ਕੁਝ ਸੜ ਸਕਦਾ, ਉਹ ਨਹੀਂ ਸੜਿਆ। ਆ ਪੰਜਵਾਂ ਛੇਵਾਂ ਹੱਲਾ ਇਹਦਾ ਇਹ ਬੰਦੇ ਨੂੰ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹ ਕਰਦੇ ਹਾਂ, ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ, ਨਾਲੇ ਉਹਦਾ ਇਲਾਜ ਹੋਣਾ ਚਾਹੀਦਾ। ਇਹ ਵੀ ਅੱਖਾਂ ਤੋਂ ਵਿਚਾਰੀ ਉਹੋ ਜਿਹੀ ਆ, ਉਹ ਅਟੈਕ ਦਾ ਮਰੀਜ਼ ਆ, ਘਰ ਬਾਹਰ ਡਿੱਗਾ ਪਿਆ ਵਾ। ਉਹ ਤੁਹਾਡੇ ਸਾਹਮਣੇ, ਅਸੀਂ ਕੋਈ ਝੂਠ ਨਹੀਂ ਮਾਰਨ ਡੇ।
ਸੁਣ ਚਾਹ ਵੀ ਰੇਗਾ ਵਾਲੀਆਂ ਨੇ ਆਖਿਆ ਵੀ ਜਾ ਚਾਹ ਲਿਆ ਦੇ, ਜੇ ਉਹਨੇ ਚਾਹ ਜਾ ਕੇ ਮੰਗੀ ਤੇ ਉਹ ਉੱਥੋਂ ਕੋਈ ਇਹਨਾਂ ਦਾ ਝਗੜਾ ਹੋਇਆ, ਕਿਰਪਾਨਾਂ ਡਿਆ ਪਿਆ ਮਾਰ।
ਕੀ ਨਾਂ ਹੈ ਤੁਹਾਡੇ ਬੇਟੇ ਦਾ?
ਨਿਸ਼ਾਨ ਸਿੰਘ।
ਚਾਹ ਲੈਣ ਦੇ ਗਿਆ ਦੇ ਮਾਮਲੇ ਦੇ ਵਿੱਚ ਕਿਰਪਾਨਾਂ ਮਾਰ ਦਿੱਤੀਆਂ?
ਹਾਂਜੀ।
ਕਿੱਥੋਂ ਚਾਹ ਕਿੱਥੋਂ ਲੈਣ ਗਏ? ਗੁਰਦੁਆਰਾ ਸਾਹਿਬ ਤੋਂ?
ਗੁਰਦੁਆਰੇ ਸਾਹਿਬ ਤੋਂ, ਆ ਪਿੰਡ ਵਾਲੇ ਪੁਲ ਤੇ।
ਕੋਈ ਪੁਰਾਣੀ ਲਾਗ ਡਾਟ ਸੀਗੀ?
ਨਹੀਂ, ਪੁਰਾਣੀ ਲਾਗ ਡਾਟ ਸਾਡੇ ਨਾਲ ਕੋਈ ਨਹੀਂ ਉਹਦੀ, ਅਸੀਂ ਤੇ ਸਗੋਂ ਉਹਨੂੰ ਬਚਾਉਂਦੇ ਰਹੇ ਹਾਂ।
ਕੀ ਕਾਰਨ ਕੀ ਹੈ ਸਾਰਾ? ਕੋਈ ਲੜਾਈ ਦੇ ਜਿਹੜੇ ਤੱਥ ਜਿਹੜੇ ਮੁੱਢਲੇ ਜਿਹੜੇ ਕਿਹੜੇ ਸਾਹਮਣੇ ਆ ਰਹੇ ਨੇ?
ਉਹ ਜੀ ਉਹ ਵਿਗੜਿਆ ਵਾ, ਨਸ਼ੇ ਪੱਤੇ ਵੀ ਚੱਲਦੇ ਉਹਦੇ, ਸਮੈਕੀਆ ਵੀ ਆ।
ਅੱਛਾ ਜੀ।
ਹਾਂਜੀ, ਸਮੈਕ ਭਾਵੇਂ ਮਲਾਜਾ ਕਰਾ ਲੋਗੇ, ਨਾ ਨਿਕਲੇ ਤੇ ਆਖਿਓ ਸਮੈਕ।
ਚਾਹ ਮੰਗਣ ਕਿਤੇ ਗਿਆ ਕਹਿੰਦੇ, ਤੇ ਚਾਹ ਉਹਨੇ ਆਖਿਆ ਵਾ ਇਹ ਨਹੀਂ ਬਣੀ, ਤੇ ਇਹਦੇ ਕੁਛ ਟਾਈਮ ਬਹਿ ਗਿਆ ਵਾ, ਬਿਠਾਤਾ ਇਹਨੂੰ, ਫਿਰ ਉਹਨੇ ਆਖਿਆ ਵਾ ਚਾਹ ਬਣੀ ਹੈ ਬਾਬਾ ਜੀ, ਤੇ ਉਦੋਂ ਧੱਕੇ ਧੁੱਕੇ ਦੇ ਤੇ ਆਖ ਬਾਤ ਤਾਂ ਉਹਨੇ ਕਰ ਦਿੱਤੀ ਮੁੜ ਕੇ।
ਕੀ ਕਾਰਨ ਕੀ ਹੈ ਸਾਰਾ ਇਸ ਚੀਜ਼ ਦਾ, ਜਿਹੜਾ ਪਿਛਲੇ ਕੀ ਤੱਥ ਕਿਹੜੇ ਸਾਹਮਣੇ ਆ ਰਹੇ ਨੇ ਕਿ ਧੱਕੇ ਮਾਰਨ ਦਾ ਕਾਰਨ ਕੋਈ ਪਿਛਲੀ ਰੰਜਿਸ਼ ਹੈ?
ਨਾ, ਕੋਈ ਨਹੀਂ ਰਹਿੰਦਾ, ਕੋਈ ਨਹੀਂ।
ਸੁਣਨ ਦੇ ਵਿੱਚ ਆ ਰਿਹਾ ਕਿ ਨਿਹੰਗ ਸਿੰਘ ਨੇ ਉਹ ਵੀ ਆਪਣਾ ਬਾਣੇ ਦੇ ਵਿੱਚ ਨੇ।
ਬਾਣੇ ਹੀ ਆ ਜੀ।
ਅੰਮ੍ਰਿਤ ਛਕਿਆ ਹੋਇਆ?
ਹਾਂਜੀ, ਅੰਮ੍ਰਿਤ ਛਕਿਆ, ਗੁਰਦੁਆਰੇ ਦਾ ਪਾਠ ਕਰਦਾ ਵਾ ਉੱਥੇ।